ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਵੋਟਾਂ ਪੈਣ ਦਾ ਅਮਲ ਸ਼ੁਰੂ ਹੋ ਚੁੱਕਾ ਹੈ ਔਰ ਇੱਕ ਚੀਜ਼ ਇਹ ਵੀ ਦੱਸ ਦਈਏ ਕਿ ਦੇਰ ਰਾਤ ਕੁਝ ਵਾਰਦਾਤਾਂ ਵੀ ਪੰਜਾਬ ਦੇ ਵਿੱਚ ਹੋਈਆਂ ਨੇ। ਮੇਰੇ ਨਾਲ ਮੇਰੀ ਸਹਿਯੋਗੀ ਸੁਮਨ ਜੇਟਲੀ ਮੌਜੂਦ ਰਹੇਗੀ। ਲਗਾਤਾਰ ਤੁਸੀਂ Daily Post Punjabi ਦੇ ਉੱਤੇ ਮਹਾ ਕਵਰੇਜ ਦੇਖੋਗੇ ਤਾਂ ਵੱਡੀਆਂ ਜਿਹੜੀਆਂ ਵਾਰਦਾਤਾਂ ਹੋਈਆਂ ਨੇ, ਅੰਮ੍ਰਿਤਸਰ ਦੀ ਵਾਰਦਾਤ ਦੇ ਵਿੱਚ ਇੱਕ ਜਾਨ ਵੀ ਗਈ ਹੈ, ਜ਼ਖਮੀ ਵੀ ਹੋਏ ਨੇ ਔਰ ਸੁਮਨ, ਲਗਾਤਾਰ ਚੌਕਸੀ ਜ਼ਰੂਰ ਬਣਾ ਕੇ ਰੱਖੀ ਗਈ ਹੈ।
ਪਰ ਇਹ ਬਹੁਤ ਵੱਡੀ ਵਾਰਦਾਤ ਹੈ ਜੋ ਬੀਤੀ ਰਾਤ ਅੰਮ੍ਰਿਤਸਰ ਦੇ ਵਿੱਚ ਹੋਈ ਹੈ।
ਹੂੰ ਹੂੰ
ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਸੀ, ਘਰ ਦੇ ਬਾਹਰ ਬੈਠਾ ਹੋਇਆ ਸੀ ਔਰ ਸਿਰਫ ਅੱਠ ਵਜੇ ਦਾ ਸਮਾਂ ਸੀ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਸੀ ਹੋਇਆ, ਔਰ ਦੋ ਬਾਈਕ ਸਵਾਰਾਂ ਨੇ ਆ ਕੇ ਗੋਲੀਆਂ ਚਲਾਣੀਆਂ ਸ਼ੁਰੂ ਕੀਤੀਆਂ, ਉਸ ਦੀ ਮੌਤ ਹੋਈ ਹੈ ਗਗਨ।
ਹੂੰ ਬਿਲਕੁਲ, ਦੀਪਿੰਦਰ ਦੀ ਜਿਹੜੀ ਮੌਤ ਹੋਈ ਹੈ ਇਸ ਪੂਰੇ ਘਟਨਾਕ੍ਰਮ ਦੇ ਵਿੱਚ, ਔਰ ਸਿਰਫ ਅੰਮ੍ਰਿਤਸਰ ਦਾ ਹੀ ਇਹ ਮਾਮਲਾ ਨਹੀਂ ਹੈ, ਸ਼ਰੇਆਮ ਸੁਮਨ ਗੋਲੀਆਂ ਮਾਰੀਆਂ ਗਈਆਂ, ਬਾਈਕ ਸਵਾਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਸੋਹਣਾ ਸੁਨੱਖਾ ਇਹ ਗੱਭਰੂ ਜਿਹੜਾ ਇਹਨੂੰ ਢੇਰ ਕਰ ਦਿੱਤਾ ਗਿਆ ਔਰ ਚੋਣਾਂ ਤੋਂ ਐਨ ਪਹਿਲਾਂ ਇਸ ਤਰ੍ਹਾਂ ਦੀ ਵਾਰਦਾਤ ਦਾ ਹੋਣਾ ਬਹੁਤ ਤਰ੍ਹਾਂ ਦੇ ਸਵਾਲ ਖੜੇ ਕਰਦਾ।
ਹੂੰ
ਕੱਲੀ ਅੰਮ੍ਰਿਤਸਰ ਦੀ ਗੱਲ ਹੀ ਨਹੀਂ ਹੈ, ਇਸ ਤੋਂ ਇਲਾਵਾ ਜੇਕਰ ਗੱਲ ਲੁਧਿਆਣੇ ਦੀ ਕੀਤੀ ਜਾਵੇ ਤਾਂ ਲੁਧਿਆਣਾ ਦੇ ਇੱਕ ਪੰਜ ਸਤਾਰਾ ਹੋਟਲ ਦੇ ਵਿੱਚ ਵੀ ਜਿਹੜੀ ਰੇਡ ਕੀਤੀ ਗਈ ਹੈ ਔਰ ਇਸ ਤਰ੍ਹਾਂ ਦੀ ਇੱਕ ਇਨਫੋਰਮੇਸ਼ਨ ਸੀਗੀ ਕਿ ਬਹੁਤ ਇੱਥੇ ਨਗਦੀ ਪਈ ਹੋਈ ਹੈ ਔਰ ਰਾਜਾ ਵੜਿੰਗ ਦੇ ਬਹੁਤ ਕਰੀਬੀ ਨੇ ਔਰ ਉਹਨਾਂ ਦਾ ਇਹ ਹੋਟਲ ਹੈ।
ਇਨਕਮ ਟੈਕਸ ਡਿਪਾਰਟਮੈਂਟ ਨੇ। ਹੂੰ
ਔਰ ਇੱਕ ਚੀਜ਼ ਇਹ ਵੀ ਹੈ, ਇਸ ਤੋਂ ਇਲਾਵਾ ਲੁਧਿਆਣਾ ਦੇ ਹੀ ਸੁਮਨ ਇੱਕ ਪੈਲੇਸ ਦੇ ਵਿੱਚ ਸਾਊਥ ਐਂਡ ਗਾਰਡਨ ਦੇ ਵਿੱਚ ਵੀ ਜਿਹੜੀ ਦੇਰ ਰਾਤ ਰਾਜਾ ਵੜਿੰਗ ਪਹੁੰਚੇ ਨੇ, ਨਾਲ ਭਾਰਤ ਭੂਸ਼ਣ ਆਸ਼ੂ ਪਹੁੰਚੇ ਨੇ ਔਰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਕਿ ਇੱਥੇ ਕੋਈ ਸ਼ਰਾਬ ਵਗੈਰਾ ਰੱਖੀ ਗਈ ਹੈ।
ਹੂੰ
ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ, ਹਾਲਾਂਕਿ ਬਾਕੀ ਪੱਧਰ ਤੇ ਅਜੇ ਮਾਹੌਲ ਪੰਜਾਬ ਦੇ ਵਿੱਚ ਬਹੁਤ ਸੁਖਾਵਾਂ ਹੈ, ਪਰ ਅੰਮ੍ਰਿਤਸਰ ਵਾਲੀ ਘਟਨਾ ਨੇ ਬਹੁਤ ਜ਼ਿਆਦਾ ਸਵਾਲ ਵੱਡੇ ਖੜੇ ਕੀਤੇ ਨੇ ਕਿ ਆਖਰ ਇਸ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ, ਕਿਸ ਵੱਲੋਂ ਅੰਜਾਮ ਦਿੱਤਾ ਗਿਆ।
ਔਰ ਕਿਉਂ ਅੰਜਾਮ ਦਿੱਤਾ ਗਿਆ? ਦੇਖੋ ਕਿ ਚੋਣਾਂ ਤੋਂ ਠੀਕ ਇੱਕ ਰਾਤ ਪਹਿਲਾਂ ਗੋਲੀਆਂ ਚਲਾਉਣੀ ਔਰ ਕਿਸੇ ਦਾ ਕਤਲ ਕਰ ਦੇਣਾ, ਇਸ ਦੇ ਪਿੱਛੇ ਮਾਸਟਰਮਾਈਂਡ ਕੌਣ ਹੈ, ਇਸ ਦੇ ਪਿੱਛੇ ਕਾਰਨ ਕੌਣ ਹੈ, ਕਿ ਪੁਰਾਣੀ ਰੰਜਿਸ਼ ਸੀ, ਚੋਣਾਂ ਦੇ ਮੱਦੇਨਜ਼ਰ ਹੀ ਅਜਿਹਾ ਕਿਉਂ ਕੀਤਾ ਗਿਆ, ਇਹ ਵੱਡਾ ਸਵਾਲ ਹੈ। ਇਹ ਜਾਂਚ ਦਾ ਵਿਸ਼ਾ ਹੈ, ਪੁਲਿਸ ਜਾਂਚ ਕਰ ਰਹੀ ਹੈ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅੰਮ੍ਰਿਤਸਰ ਦੇ ਵਿੱਚ ਇੱਕ ਕਤਲ ਹੋਇਆ ਹੈ, ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦਾ ਇਹ ਵਰਕਰ ਦੱਸਿਆ ਜਾ ਰਿਹਾ ਸੀ ਨੌਜਵਾਨ, ਜਿਸ ਤੇ ਗੋਲੀਆਂ ਚਲਾਈਆਂ ਦੋ ਬਾਈਕ ਸਵਾਰਾਂ ਨੇ ਔਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸੇ ਤਰ੍ਹਾਂ ਜਿਸ ਤਰ੍ਹਾਂ ਗਗਨ ਦੱਸ ਰਹੇ ਨੇ ਕਿ ਲੁਧਿਆਣਾ ਦੇ ਇੱਕ ਫਾਈਵ ਸਟਾਰ ਹੋਟਲ ਦੇ ਵਿੱਚ ਇਨਕਮ ਟੈਕਸ ਨੇ ਰੇਡ ਕੀਤੀ ਔਰ ਜਾਣਕਾਰੀ ਇਹ ਸੀ ਕਿ ਇੱਥੇ ਬਹੁਤ ਵੱਡੀ ਅਮਾਉਂਟ ਯਾਨੀ ਕਿ ਨਕਦੀ ਪਈ ਹੋਈ ਹੈ, ਇਸੇ ਕਰਕੇ ਕਮਰਿਆਂ ਦੀ ਤੱਕ ਫਰੋਲਾ ਫਰਾਲੀ ਕੀਤੀ ਗਈ ਹੈ, ਸਮਾਨ ਤੱਕ ਦੀ ਫਰੋਲਾ ਫਰਾਲੀ ਕੀਤੀ ਗਈ ਹੈ ਔਰ ਇੱਕ ਪੈਲੇਸ ਦੇ ਵਿੱਚ ਵੱਡੀ ਜਿਹੜੀ ਗਿਣਤੀ ਉਹ ਸ਼ਰਾਬ ਦੀਆਂ ਬੋਤਲਾਂ ਹੋਣ ਦਾ।
ਨਜਾਇਜ਼ ਸ਼ਰਾਬ ਦੱਸੀ ਜਾ ਰਹੀ ਹੈ ਕਿ ਇੱਥੇ ਪਈ ਸੀ।
ਬਿਲਕੁਲ,
ਔਰ ਇੱਕ ਚੀਜ਼ ਹੈ ਕਿ ਰਾਜਾ ਵੜਿੰਗ ਹੋਰੀ ਕੰਧਾਂ ਟੱਪ ਕੇ ਉੱਥੇ ਪਹੁੰਚੇ ਨੇ, ਕਿਉਂਕਿ ਹਰ ਇੱਕ ਉਮੀਦਵਾਰ ਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਕਿਸੇ ਵੀ ਢੰਗ ਦੇ ਨਾਲ ਜਿਹੜੇ ਵੋਟਰ ਨੇ ਉਹਨਾਂ ਨੂੰ ਕੋਈ ਲੁਭਾ ਨਾ ਸਕੇ, ਹਰ ਕੋਈ ਆਪਣੇ ਮਤ ਦਾ ਜਿਹੜਾ ਅਧਿਕਾਰ ਹੈ ਉਹਦੀ ਵਰਤੋਂ ਬਿਲਕੁਲ ਕਿਸੇ ਵੀ ਇਨਫਲੂਐਂਸ ਦੇ ਵਿੱਚ ਆ ਕੇ ਨਾ ਕਰੇ।
ਹਾਂ, ਹੂੰ
ਤਾਂ ਹਾਲਾਂਕਿ ਲਗਾਤਾਰ ਇਹ ਚੀਜ਼ ਕਹੀ ਵੀ ਜਾ ਰਹੀ ਹੈ ਕਿ ਤੁਸੀਂ ਆਪਣੇ ਮਤ ਦਾ ਜਿਹੜਾ ਦਾਨ ਕਰਨਾ ਹੈ ਉਹਨੂੰ ਬਿਨਾਂ ਕਿਸੇ ਲੋਭ ਲਾਲਚ ਦੇ ਕੀਤਾ ਜਾਵੇ, ਪਰ ਲਗਾਤਾਰ ਜਿਹੜੇ ਉਮੀਦਵਾਰ ਵੀ ਹੁੰਦੇ ਨੇ ਉਹਨਾਂ ਦੇ ਵੱਲੋਂ ਵੀ ਨਿਗਾਹਾਂ ਜਿਹੜੀਆਂ ਬਣਾ ਕੇ ਰੱਖੀਆਂ ਜਾਂਦੀਆਂ ਨੇ।
ਹੂੰ
ਤਾਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਕਿ ਜਦੋਂ ਵੱਡੇ ਜਿਹੜੇ ਪੰਜ ਤਾਰਾ ਹੋਟਲ ਦੇ ਵਿੱਚ ਦੇਰ ਰਾਤ ਇਨਕਮ ਟੈਕਸ ਡਿਪਾਰਟਮੈਂਟ ਦੀ ਟੀਮ ਪਹੁੰਚੀ ਹੈ, ਰੇਡ ਕੀਤੀ ਗਈ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇਸੇ ਹੀ ਹੋਟਲ ਦੇ ਵਿੱਚ ਬਹੁਤ ਸਾਰੇ ਜਿਹੜੇ ਰਾਜਨੀਤਿਕ ਜਿਹੜੇ ਆਗੂ ਨੇ, ਉਹਨਾਂ ਦੀਆਂ ਟੀਮ, ਉਹਨਾਂ ਦੇ ਟੀਮ ਮੈਂਬਰ ਜਾਂ ਉਹਨਾਂ ਦੇ ਕਰੀਬੀ ਵੀ ਠਹਿਰੇ ਹੋਏ ਨੇ। ਹਾਲਾਂਕਿ ਚੀਜ਼ਾਂ ਖੰਗਾਲੀਆਂ ਗਈਆਂ ਨੇ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਸਿੱਟਾ ਕੀ ਨਿਕਲਿਆ ਇਹ ਚੀਜ਼ਾਂ ਜੇ ਫਿਲਹਾਲ ਬਾਹਰ ਨਹੀਂ ਆਈਆਂ। ਪਰ ਇੱਕ ਚੀਜ਼ ਹੈ ਕਿ ਜਿਹੜਾ election ਕਮਿਸ਼ਨ ਹੈ, ਉਹਦੀ ਵੀ ਨਜ਼ਰ ਬਹੁਤ ਜ਼ਿਆਦਾ ਬਰੀਕ ਹੈ ਇਸ ਵਾਰ।
ਹੂੰ ਬਿਲਕੁਲ, ਤਸਵੀਰਾਂ ਅਸੀਂ ਤੁਹਾਨੂੰ ਸਕਰੀਨ ਤੇ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਲਗਾਤਾਰ ਇਹਨਾਂ ਮਾਮਲਿਆਂ ਦੀਆਂ ਹੀ ਦਿਖਾ ਰਹੇ ਹਾਂ। ਚੋਣਾਂ ਤੋਂ ਠੀਕ ਇੱਕ ਰਾਤ ਪਹਿਲਾਂ ਕਿੱਥੇ ਕਿੱਥੇ ਕੀ ਕੀ ਹੋਇਆ। ਪਰ ਇਹ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ, ਇੱਕ ਰਾਤ ਪਹਿਲਾਂ ਇੱਕ ਮਾਂ ਦਾ ਪੁੱਤ ਖਾ ਗਈ। ਤੁਸੀਂ ਤਸਵੀਰ ਦੇਖੋ, ਇਸ ਨੌਜਵਾਨ ਦੀ ਮੌਤ ਹੋਈ ਹੈ, ਗੋਲੀਆਂ ਮਾਰ ਕੇ ਇਸ ਦਾ ਕਤਲ ਕੀਤਾ ਗਿਆ। ਬਹੁਤ ਮੰਦਭਾਗੀ ਘਟਨਾ ਹੈ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਕਰੀਨ ਤੇ ਦਿਖਾਵਾਂਗੇ ਔਰ ਉਮੀਦ ਕਰਦੇ ਹਾਂ ਕਿ ਅੱਜ ਜਿਹੜੀ ਸਥਿਤੀ ਹੈ ਉਹ ਸੁਖਾਵੀਂ ਬਣੀ ਰਹੇ। ਅੱਜ ਲਾਅ ਐਂਡ ਆਰਡਰ ਜਿਹੜੀ ਦੀ ਸਥਿਤੀ ਜਿਹੜੀ ਹੈ ਉਹ ਕੁਝ ਵੀ ਅਜਿਹਾ ਨਾ ਹੋਵੇ ਕਿ ਸਾਨੂੰ ਇਹ ਦੱਸਣਾ ਪਏ ਕਿ ਕਿਤੇ ਮੰਦਭਾਗੀ ਘਟਨਾ ਵਾਪਰੀ। ਅਸੀਂ ਸਿਰਫ ਇੰਨਾ ਹੀ ਕਨਵੇ ਕਰੀਏ ਕਿ ਅੱਜ ਇੱਥੇ ਇੰਨੇ ਲੋਕਾਂ ਨੇ ਇੰਨੀ ਵੋਟ ਪਾਈ ਹੈ, ਇਹ ਵੋਟ ਪਰਸੈਂਟੇਜ ਬਣੀ ਹੈ। ਇਹ ਜੋ ਮੰਦਭਾਗੀਆਂ ਘਟਨਾਵਾਂ ਨੇ ਅੰਦਰੋਂ ਤੋੜ ਕੇ ਰੱਖ ਦਿੰਦੀਆਂ ਨੇ ਔਰ ਜਿਸ ਪਰਿਵਾਰ ਦਾ ਜੀ ਗਿਆ ਗਗਨ, ਉਹਨਾਂ ਨੂੰ ਕਿੱਥੇ ਚੋਣਾਂ ਭੁੱਲਣੀਆਂ ਨੇ।
ਆ ਬਿਲਕੁਲ ਸੁਮਨ, ਜਿਹੜਾ ਕੋਈ ਵੀ ਮਿਸਹੈਪਨ ਹੁੰਦੀ ਹੈ ਕਿਸੇ ਵੀ ਚੋਣਾਂ ਦੇ ਵਿੱਚ, ਹਾਲਾਂਕਿ ਲੋਕ ਸਭਾ ਚੋਣਾਂ ਦਾ ਰਿਕਾਰਡ ਬਹੁਤੇ ਕਰਕੇ ਇਹੀ ਰਿਹਾ ਕਿ ਸੁਖਾਵਾਂ ਲੰਘ ਜਾਂਦਾ, ਵਿਧਾਨ ਸਭਾ ਚੋਣਾਂ ਦੇ ਵਿੱਚ ਲਾਗ ਡਾਗ ਜਿਹਨੂੰ ਕਹਿ ਲਈਏ, ਆਪਸ 'ਚ ਰਾਈਵਲਰੀ ਬਹੁਤ ਜ਼ਿਆਦਾ ਹੁੰਦੀ ਹੈ, ਪਰ ਇਹ ਚੋਣਾਂ ਨੇ ਜਿਹੜੀਆਂ ਇਹ ਸੁਖਾਵੀਆਂ ਲੰਘਦੀਆਂ ਨੇ।
ਹੂੰ
ਪਰ ਅੰਮ੍ਰਿਤਸਰ ਦੀ ਜਿਹੜੀ ਘਟਨਾ ਹੋਈ ਹੈ, ਇਹਨੇ ਬਹੁਤ ਜ਼ਿਆਦਾ ਤੋੜਿਆ ਲੋਕਾਂ ਨੂੰ ਔਰ ਵੋਟਰਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਮੈਸੇਜ ਚਲੇ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ। ਜਿਹੜਾ ਆਮ ਇੱਕ ਵੋਟਰ ਹੁੰਦਾ ਉਹਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਨੇ ਔਰ ਦੀਪਿੰਦਰ ਦੀ ਜਿਹੜੀ ਇਹ ਮੌਤ ਹੋਈ ਹੈ, ਇਹ ਬਹੁਤ ਸਵਾਲ ਜਿਹੜੇ ਖੜੇ ਕਰਦੀ ਹੈ। ਜਿਹੜੀ ਆਪ ਦੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੇ ਵੀ ਸਖਤ ਨੋਟਿਸ ਲਿੱਤਾ ਇਹਦਾ ਔਰ ਐਸਐਸਪੀ ਮੌਕੇ ਤੇ ਪਹੁੰਚੇ ਨੇ, ਰਾਤ ਨੂੰ ਮੌਕੇ ਤੇ ਪਹੁੰਚ ਕੇ ਪੜਤਾਲ ਵਗੈਰਾ ਕੀਤੀ ਹੈ।
ਹੂੰ
ਇਹ ਚੀਜ਼ਾਂ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਆਖਰ ਵਾਰਦਾਤ ਕਿਉਂ ਹੋਈ ਹੈ, ਕਿਸ ਵੱਲੋਂ ਕੀਤੀ ਗਈ ਹੈ, ਇਹਦੇ ਪਿੱਛੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਕਾਰਨ ਕੀ ਨੇ, ਕੀ ਕੋਈ ਵੋਟਰ ਬਾਹਰ ਨਾ ਨਿਕਲਣ, ਟਰਨ ਆਊਟ ਬਹੁਤਾ ਨਾ ਹੋ ਸਕੇ, ਉਹਨਾਂ ਨੂੰ ਡਰਾਉਣ ਦੇ ਲਈ ਇਹ ਚੀਜ਼ਾਂ ਕੀਤੀਆਂ ਗਈਆਂ ਨੇ ਜਾਂ ਕੋਈ ਵੋਟਾਂ ਦੇ ਨਾਲ ਇਹਦਾ ਸੰਬੰਧ ਹੈ ਹੀ ਨਹੀਂ, ਕੋਈ ਆਪਸੀ ਦੁਸ਼ਮਣੀ ਸੀ।
ਹੂੰ
ਤਾਂ ਇਹ ਚੀਜ਼ਾਂ ਨੇ ਜਿਹੜੀਆਂ ਹੂੰ ਇਹ ਇਹ ਚੀਜ਼ਾਂ ਅਜੇ ਪੜਤਾਲ ਤੋਂ ਬਾਅਦ ਸਾਫ਼ ਹੋਣਗੀਆਂ।
ਹੂੰ ਸਵਾਲ ਨੇ ਫਿਲਹਾਲ। ਬਿਲਕੁਲ, ਇਹ ਜਾਂਚ ਦਾ ਵਿਸ਼ਾ ਹੈ। ਤਸਵੀਰਾਂ ਅਸੀਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਇੱਕ ਘਟਨਾ, ਮੰਦਭਾਗੀ ਘਟਨਾ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ ਔਰ ਲੁਧਿਆਣਾ ਦੀਆਂ ਵੀ ਕੁਝ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਪੰਜ ਤਾਰਾ ਹੋਟਲ ਦੀ ਉਹ ਤਸਵੀਰ ਜਿੱਥੇ ਇਨਕਮ ਟੈਕਸ ਦੀ ਰੇਡ ਹੋਈ ਔਰ ਇਕੋ ਪੈਲੇਸ ਜਿੱਥੇ ਨਾਜਾਇਜ਼ ਸ਼ਰਾਬ ਦੇ ਹੋਣ ਦਾ ਸ਼ੱਕ ਸੀ, ਉੱਥੇ ਵੀ ਪ੍ਰਸ਼ਾਸਨ ਨੇ ਪਹੁੰਚ ਕੇ ਔਰ ਰਾਜਾ ਵੜਿੰਗ ਨਾਲ ਭਾਰਤ ਭੂਸ਼ਣ ਆਸ਼ੂ ਵੀ, ਜਿਸ ਤਰ੍ਹਾਂ ਗਗਨ ਨੇ ਦੱਸਿਆ ਕਿ ਮੌਜੂਦ ਰਹੇ ਨੇ ਔਰ ਤਸਵੀਰਾਂ ਅਸੀਂ ਮੌਕੇ ਦੀਆਂ ਤੁਹਾਨੂੰ ਲਗਾਤਾਰ ਦਿਖਾਉਂਦੇ ਰਵਾਂਗੇ।